ਜਾ ਰਹੇ। ਆਜ਼ਾਦ ਪੰਜਾਬ ਕੇਸਰੀ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਜਿੰਨੇ ਵੀਰਾਂ ਨੇ ਸਹਿਯੋਗ ਦਿੱਤਾ ਇਸ ਫੋਰਚੂਨਰ ਗੱਡੀ ਦੇ ਵਾਸਤੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਇਧਰ ਸਾਡੇ ਸੇਖੋਂ ਭਾਜੀ ਆਸਟ੍ਰੇਲੀਆ ਵਾਲੇ,
ਰਮਨਾ ਸੇਖੋਂ ਜੀ ਦਾ, ਜੱਸੀ ਸ਼ੇਰਗਿੱਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਵੀ ਆਸਟ੍ਰੇਲੀਆ ਤੋਂ ਬਹੁਤ ਵੱਡਾ ਸਹਿਯੋਗ ਹੈ। ਰਮਨਾ ਜੀ, ਆਜੋ ਜੀ, ਲਓ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ, thank you.
ਇਧਰ ਸਾਡੇ ਜੱਸਾ ਸੰਘਵਾਲ ਜੀ ਤੇ ਸੇਖੋਂ ਭਾਜੀ ਆਸਟ੍ਰੇਲੀਆ।
ਹੈਲੋ ਹੈਲੋ ਹੈਲੋ, ਮੇਰਾ ਭਰਾ, ਸਾਰੇ ਹਟ ਜਾਓ ਸਾਈਡ ਤੇ, ਕੋਈ ਗੱਡੀ ਦੇ ਲਾਗੇ ਨਾ ਮੇਰਾ ਭਰਾ ਕੋਈ ਵੀ ਆਵੇ, ਠੀਕ ਆ? ਸਾਰੇ ਆਪਾਂ ਜਿੱਥੇ ਤੁਹਾਡੇ ਕੋਲ ਜਗ੍ਹਾ ਉੱਥੇ ਜਾ ਕੇ ਬਹਿ ਜਾਓ ਬਾਈ। ਜੇ ਕੋਈ ਗੱਡੀ ਦੇ ਲਾਗੇ ਆ ਫੇਰ ਨਾ ਕਹੋ ਇਹ ਬਾਂਹ ਫੜ ਫੜ ਕੇ ਆ ਪਰਾਂ ਜਾ ਜਾ ਸੁੱਟਣਾ ਹੁਣ। ਓ ਹੈਲੋ ਹੈਲੋ, ਓ ਹੈਲੋ, ਤੂੰ ਵੀ ਥੱਲੇ ਮੇਰਾ ਭਰਾ, ਆ ਜਾ ਆ ਜਾ ਆ ਜਾ ਮੇਰਾ ਭਰਾ, ਸਾਈਡ ਤੇ ਆ ਯਾਰ, ਤੇ ਇੱਕ ਗੱਲ ਦੇਖ ਕੇ ਸਾਰੇ ਜਣੇ।
ਸਹੀ ਗੱਲ ਆ ਭਾਜੀ, ਪਲੀਜ਼ ਗੱਡੀ ਤੋਂ ਸਾਈਡ, ਗੱਡੀ ਤੋਂ ਸਾਈਡ ਪਲੀਜ਼।
ਓ ਹੈਲੋ
ਇਹ ਇਹ ਕੰਧ ਤਾਂ ਹੈ ਨਹੀਂ ਵੀ ਲੈਣ ਮਾਰਤੀ, ਇਹ ਗੱਡੀ ਹੈ ਜਿਹੜੀ ਇਹਦੇ ਤੇ ਫੇਟ ਵੱਜ ਗਈ ਉਹ ਵੱਜੀ ਰਹਿਣੀ ਆ।
ਬਾਈ, ਕਾਹਨੂੰ ਯਾਰ। ਬਹੁਤ ਬਹੁਤ ਧੰਨਵਾਦ ਸਾਰੇ ਪ੍ਰਮੋਟਰਾਂ ਦਾ ਜਿਨ੍ਹਾਂ ਨੇ ਬਾਈ ਨੂੰ ਐਡਾ ਵੱਡਾ ਮਾਣ ਦਿੱਤਾ।
ਬਾਈ ਜਿੱਥੋਂ ਜਿੱਥੋਂ ਗੱਡੀ ਜਾ ਰਹੀ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਸਾਡੇ ਫਰਿਆਦ ਮਲੂਕ ਸ਼ਾਹ ਜੀ ਦਾ ਸਨਮਾਨ ਫਾਰਚੂਨਰ ਗੱਡੀ ਦੇ ਨਾਲ ਆ, ਜਿਹੜੀ ਅੱਜ ਦੇ ਟਾਈਮ ਦੀ ਡਿਮਾਂਡ ਹੈ ਕਹਿੰਦੇ ਮੁੰਡਿਆਂ ਦੀ ਵੀ ਮੈਂ ਫਾਰਚੂਨਰ ਲੈਣੀ ਹੈ। ਬੇਨਤੀ ਆ ਗਰਾਊਂਡ ਹੁਣ ਕਲੀਅਰ ਕਰ ਦਿਓ ਭਰਾ ਬਣ ਕੇ। ਸਾਡੇ ਸੇਖੋਂ ਭਾਜੀ ਆਸਟ੍ਰੇਲੀਆ ਤੇ ਨਾਲ ਉਹਨਾਂ ਨੇ ਜੱਸਾ ਸੰਘਵਾਲ ਜੀ ਅੱਠ ਫਰਵਰੀ ਦੇ ਸੱਦੇ ਵੀ ਲਾ ਰਹੇ ਨੇ ਵੀ ਅੱਠ ਫਰਵਰੀ ਨੂੰ ਸੰਘਵਾਲ ਦੇ ਵਿੱਚ ਵੀ ਵੱਡਾ ਕੱਪ ਹੋਵੇਗਾ। ਆਹ ਫਾਈਨਲ ਮੈਚ ਦੀ ਗੱਲ ਜਨਾਬ ਮੱਖਣ ਅਲੀ ਜੀ ਤੇ ਅਮਰੀਕ ਵੀਰਾ ਕਰਨਗੇ।
ਉਹ ਬੇਨਤੀ ਆ ਜੀ, ਸਾਰੇ ਬਾਹਰ ਆ ਜਾਓ, ਬੇਨਤੀ ਆ ਭਰਾਵਾਂ ਨੂੰ, ਸਾਰੇ ਬਾਹਰ ਆ ਜਾਓ।
Hello, ਜਿਹੜਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਮਾਨਕ ਬ੍ਰਦਰਜ਼ ਦਾ ਧੰਨਵਾਦ ਕਰਦੇ ਹਾਂ। ਸੁਰਿੰਦਰ ਮਾਨਕ ਜੀ, ਰਾਜਵੀਰ ਮਾਨਕ ਜੀ ਤੇ ਦੀਪਾ ਮਾਨਕ ਜੀ ਤੇ ਕਾਕਾ ਸ਼ੇਖ ਦੌਲਤ ਜੀ ਸਾਡੇ ਕੋਚ ਨੇ। ਸੋ ਉਹਨਾਂ ਵੱਲੋਂ ਰਫੀਕ ਦਾ ਤੇ ਸ਼ਕਰਪੁਰੀ।